Punjab ਸਰਕਾਰ ਨੇ ਬੜਾ ਵਧੀਆ ਉਪਰਾਲਾ ਕਰਿਆ ਹੈ, ਸੜਕ ਸੁਰੱਖਿਆ ਫੋਰਸ ਦਾ ਗਠਨ ਕਰਿਆ ਹੈ। ਕੋਈ ਰੋਡ ਤੇ ਐਕਸੀਡੈਂਟ ਹੁੰਦਾ ਜਾਂ ਕੁਝ ਹੁੰਦਾ ਹੈ ਤਾਂ ਉਹ ਉਹਨਾਂ 'ਚ ਵਧੀਆ ਸਿਸਟਮ ਕਰਿਆ ਵੀ ਉਹਨਾਂ ਦੀ ਜਾਨ ਬਚਾਉਣ ਵਾਸਤੇ ਉਹਨਾਂ ਨੂੰ ਤੁਰੰਤ ਹਸਪੀਟਲ ਲਿਜਾਇਆ ਜਾਏਗਾ। ਉਹਨਾਂ ਦੀਆਂ ਇਹ 'ਚ ਕਾਫੀ ਇਹ ਹੈ ਵੀ ਕਿੰਨੀਆਂ ਜਾਨਾਂ, ਕਿੰਨੇ ਪਰਿਵਾਰ ਬਚ ਜਾਣਗੇ। ਪਹਿਲਾਂ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਸੀ, ਕੋਈ ਡਰਦਾ ਉਹਨਾਂ ਨੂੰ ਹਸਪੀਟਲ ਨਹੀਂ ਪਹੁੰਚਾਉਂਦਾ ਸੀ। ਉਹਨਾਂ ਨੇ ਫਰਿਸ਼ਤੇ ਸਕੀਮ ਰਾਹੀਂ ਇਨਾਮ ਵੀ ਰੱਖਿਆ ਕਿ ਜੋ ਕੋਈ ਇਸ ਤਰ੍ਹਾਂ ਵਿਅਕਤੀ ਉਹਨਾਂ ਨੂੰ ਐਕਸੀਡੈਂਟਲ ਵਿਅਕਤੀਆਂ ਨੂੰ ਜਿਹਨਾਂ 'ਚੋਂ ਹਾਦਸਾਗ੍ਰਸਤ ਹੋ ਗਏ, ਜ਼ਖਮੀ ਹੋ ਗਏ, ਉਹਨਾਂ ਨੂੰ ਹਸਪੀਟਲ ਪਹੁੰਚਾਏਗਾ ਤਾਂ ਉਹਨਾਂ ਨੂੰ ਫਰਿਸ਼ਤਾ ਸਕੀਮ ਤਹਿਤ ਇਨਾਮ ਵਜੋਂ ਰਾਸ਼ੀ ਮਿਲੇਗੀ, ਸਨਮਾਨ ਮਿਲੇਗਾ ਉਹਨਾਂ ਨੂੰ।
ਅਸੀਂ ਦੇਖੋ, ਇਹ ਟਰੱਕ ਡਰਾਈਵਰਾਂ ਵਾਸਤੇ ਵਿਚਾਰੇ ਦਿਨ ਰਾਤ ਮਰਦੇ ਆ, ਰੋਡ 'ਤੇ ਚੱਲਦੇ ਆ। ਇਹ ਮੋਦੀ ਸਰਕਾਰ ਨੇ ਇਹੋ ਜਿਹਾ ਪੁੱਠਾ ਕਾਨੂੰਨ ਬਣਾ ਲਿਆ ਵੀ ਪੁੱਛੋ ਨਾ ਕੁਛ। ਟਰੱਕ ਡਰਾਈਵਰਾਂ ਵਾਸਤੇ ਤਾਂ ਬਿਲਕੁਲ ਹੀ ਖਤਮ ਕਰਿਆ ਵਾ। ਹੁਣ ਜੇ ਟਰੱਕ ਡਰਾਈਵਰ ਕੇ ਪਾਸ 7 ਲੱਖ ਰੁਪਈਆ ਹੋਏਗਾ, ਉਹ ਆਪਣੀ ਗੱਡੀ ਨਹੀਂ ਪਾਲੇਗਾ। ਇੱਕ ਪਾਸੇ ਸਾਡੀ ਇਹ ਪੰਜਾਬ ਦੀ ਮਾਨ ਸਰਕਾਰ ਹੈ, ਜਿਹੜੀ ਟਰੱਕ ਡਰਾਈਵਰਾਂ ਦੀ ਸਹੂਲਤਾਂ ਵਾਸਤੇ ਰੋਡ 'ਤੇ ਜਿੱਦਾਂ ਕਿਤੇ ਕਿਤੇ ਗੱਡੀ ਖਰਾਬ ਹੋ ਜਾਂਦੀ ਹੈ ਜਾਂ ਕੋਈ ਹੋਈ ਹੈ, ਇੱਕ ਹੈਲਥ ਨੰਬਰ ਖੋਲ੍ਹ ਦਿਆ ਭਗਵੰਤ ਮਾਨ ਸਾਹਿਬ ਨੇ ਵੀ ਜਿੱਥੇ ਵੀ ਗੱਡੀ ਖੜ੍ਹੀ ਹੈ ਫੋਨ ਕਰੋ ਤੁਸੀਂ, ਐਟ ਏ ਟਾਈਮ ਤੁਹਾਡੇ ਕੋਲ ਐਂਬੂਲੈਂਸ ਪਹੁੰਚੇਗੀ, ਤੁਹਾਡੇ ਕੋਲ ਸੜਕ ਸੁਰੱਖਿਆ ਪਹੁੰਚੇਗੀ। ਇੱਕ ਪਾਸੇ ਮੋਦੀ ਸਰਕਾਰ ਹੈ, ਦੇਖ ਲਓ ਤੁਸੀਂ।
ਹੁਣ ਤੁਸੀਂ ਦੇਖੋ, ਇੱਕ ਐਂਬੂਲੈਂਸ ਨੂੰ ਫੋਨ ਕਰਨਾ ਤੇ ਉਹ ਕਿੱਥੇ ਹੈ, ਕੀ ਹੈ, ਘੱਟ ਸੀ। ਐਕਸੀਡੈਂਟ ਬਹੁਤ ਹੋ ਰਹੇ ਹੈ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਹੀ ਹੈ। ਹੁਣ ਇਲੈਕਟ੍ਰੀਕਲ ਗੱਡੀ ਆ ਰਹੀ ਹੈ, ਦੁਨੀਆ ਭਰ ਦੀ ਟ੍ਰੈਫਿਕ ਹੋਣੀ ਹੈ, ਦੇਖਿਓ ਜਾਇਓ। ਹੁਣ ਜਿਹੜੀ ਨੇ 144 ਗੱਡੀ ਖਰੀਦੀ ਹੈ ਜੋ ਦੁਬਈ ਦੀ ਨਕਲ ਤੇ ਹੈ, ਹਰ ਉਹਦੇ ਵਿੱਚ ਕੈਮਰੇ ਲੱਗੇ ਨੇ, ਹਰ ਉਹ 30 ਕਿਲੋਮੀਟਰ ਤੇ ਖੜੂਗੀ, ਜਿਹੜੀ ਨੇੜੇ ਹੋਊਗੀ ਉਸੇ ਟਾਈਮ ਐਕਸੀਡੈਂਟ ਤੇ ਬੰਦੇ ਨੂੰ ਚੱਕ ਕੇ ਪਹਿਲਾਂ ਹਸਪੀਟਲ ਲਿਆਊਗੀ, ਉਸ ਤੋਂ ਬਾਅਦ ਸੁਰੱਖਿਆ ਕਰੂਗੀ ਰੋਡ ਦੀ।
ਮਾਨ ਸਰਕਾਰ ਵੱਲੋਂ ਜਿਹੜਾ ਆ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਵੀ ਕੀ ਫਾਇਦਾ ਹੋਊਗਾ ਇਹਦਾ?
ਇੱਕ ਪਾਸੇ ਦੇਖੋ ਸੈਂਟਰ ਦੀ bjp ਸਰਕਾਰ ਹੈ, ਉਹ ਹਿੱਟ ਐਂਡ ਰਨ ਦੇ ਮਾਮਲੇ 'ਚ ਦੇਖੋ ਕਿੰਨੇ ਕਾਲੇ ਕਾਨੂੰਨ ਇਹਨਾਂ ਨੇ ਉਹ ਕਰੇ ਹੈ। ਹੁਣ ਸੜਕ 'ਤੇ ਕੋਈ ਜਾ ਰਿਹਾ, ਡਰਾਈਵਰ ਦੀ ਗਲਤੀ ਨਾ ਵੀ ਹੋਵੇ ਤਾਂ ਵੀ ਉਹਨੂੰ ਦੇਖੋ ਕਿੰਨੀ ਬੜੀ ਜੁਰਮਾਨਾ ਹੈ, ਕਿੰਨੀ ਸਜ਼ਾ ਹੈ। ਇੱਕ ਪਾਸੇ ਦੇਖੋ ਪੰਜਾਬ ਸਰਕਾਰ ਨੇ ਬੜਾ ਵਧੀਆ ਉਪਰਾਲਾ ਕਰਿਆ ਹੈ, ਸੜਕ ਸੁਰੱਖਿਆ ਫੋਰਸ ਦਾ ਗਠਨ ਕਰਿਆ। ਕੋਈ ਰੋਡ 'ਤੇ ਐਕਸੀਡੈਂਟ ਹੁੰਦਾ ਜਾਂ ਕੁਛ ਹੁੰਦਾ ਤਾਂ ਉਹ ਉਹਨਾਂ 'ਚ ਵਧੀਆ ਸਿਸਟਮ ਕਰਿਆ ਵੀ ਉਹਨਾਂ ਦੀ ਜਾਨ ਬਚਾਉਣ ਵਾਸਤੇ ਉਹਨਾਂ ਨੂੰ ਤੁਰੰਤ ਹਸਪੀਟਲ ਲਿਜਾਇਆ ਜਾਏਗਾ। ਉਹਨਾਂ ਦੀਆਂ ਇਹ 'ਚ ਕਾਫੀ ਇਹ ਹੈ ਵੀ ਕਿੰਨੀਆਂ ਜਾਨਾਂ, ਕਿੰਨੇ ਪਰਿਵਾਰ ਬਚ ਜਾਣਗੇ। ਬੜਾ ਵਧੀਆ ਉਪਰਾਲਾ ਕੀਤਾ ਹੈ ਪੰਜਾਬ ਸਰਕਾਰ ਨੇ, ਸ਼ਲਾਘਾਯੋਗ ਹੈ। ਉਮੀਦ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਵਧੀਆ ਹੋਰ ਵੀ ਇੱਦਾਂ ਦੇ ਉਪਰਾਲੇ ਸਰਕਾਰ ਕਰਦੀ ਰਹੇਗੀ, ਜਿਨ੍ਹਾਂ ਨਾਲ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ।
ਤੁਹਾਨੂੰ ਕੀ ਲੱਗਦਾ ਵੀ ਕੀ ਡਿਫਰੈਂਸ ਹੈਗਾ ਪਹਿਲਾਂ ਤੇ ਹੁਣ 'ਚ, ਜਦੋਂ ਆ ਜਿਹੜਾ ਕੰਮ ਕੀਤਾ ਮਾਨ ਸਰਕਾਰ ਨੇ?
ਪਹਿਲਾਂ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਸੀ, ਕੋਈ ਡਰਦਾ ਉਹਨਾਂ ਨੂੰ ਹਸਪੀਟਲ ਨਹੀਂ ਪਹੁੰਚਾਉਂਦਾ ਸੀ। ਹੁਣ ਇਹਨਾਂ ਨੇ ਫਰਿਸ਼ਤੇ ਸਕੀਮ ਰਾਹੀਂ ਇਨਾਮ ਵੀ ਰੱਖਿਆ ਕਿ ਜੋ ਕੋਈ ਇਸ ਤਰ੍ਹਾਂ ਵਿਅਕਤੀ ਉਹਨਾਂ ਨੂੰ ਐਕਸੀਡੈਂਟਲ ਵਿਅਕਤੀਆਂ ਨੂੰ ਜਿਹਨਾਂ 'ਚੋਂ ਹਾਦਸਾਗ੍ਰਸਤ ਹੋ ਗਏ, ਜ਼ਖਮੀ ਹੋ ਗਏ, ਉਹਨਾਂ ਨੂੰ ਹਸਪੀਟਲ ਪਹੁੰਚਾਏਗਾ ਤਾਂ ਉਹਨਾਂ ਨੂੰ ਫਰਿਸ਼ਤਾ ਸਕੀਮ ਤਹਿਤ ਇਨਾਮ ਵਜੋਂ ਰਾਸ਼ੀ ਮਿਲੇਗੀ, ਸਨਮਾਨ ਮਿਲੇਗਾ ਉਹਨਾਂ ਨੂੰ। ਬੜਾ ਵਧੀਆ ਇਤਿਹਾਸਿਕ ਫੈਸਲਾ ਲਿਆ ਪੰਜਾਬ ਸਰਕਾਰ ਨੇ। ਪਹਿਲਾਂ ਆਮ ਜਨਤਾ ਨੂੰ ਕੋਈ ਨਹੀਂ ਪੁੱਛਦਾ ਸੀ, ਜੇ ਕੋਈ ਅਗਲਾ ਐਕਸੀਡੈਂਟ ਉਹਨੂੰ ਲੈ ਕੇ ਵੀ ਚਲੇ ਜਾਂਦਾ ਤਾਂ ਉਹਨੂੰ ਕੋਰਟ ਕਚਹਿਰੀ ਦੇ ਧੱਕੇ ਖਾਣੇ ਪੈਂਦੇ ਸੀ ਅਗਲਾ ਇੱਕ ਵਾਰ ਅੱਗੇ ਵੀ ਇਹ ਕਿਉਂ ਹੋਇਆ, ਤੂੰ ਹੀ ਮਾਰਿਆ ਜਾਂ ਕੁਛ ਹੈ। ਪਰ ਇਸ ਸਕੀਮ ਤਹਿਤ ਇਹ ਹੈ ਵੀ ਹੁਣ ਬਹੁਤ ਵੱਡਾ ਫਾਇਦਾ ਹੋਏਗਾ। ਕੋਈ ਵੈਸੇ ਵੀ ਫਸਟ ਐਡ ਦੇਣਾ ਚਾਹੇਗਾ ਜਾਂ ਕੁਛ ਹੈ, ਹੁਣ ਪੁਲਿਸ ਤਾਇਨਾਤ ਰਹੇਗੀ ਤਾਂ ਲੋਕਾਂ 'ਚ ਥੋੜ੍ਹਾ ਜਿਹਾ ਮਾਈਂਡ ਵੀ ਉਹਨਾਂ ਦਾ ਥੋੜ੍ਹਾ ਜਿਹਾ ਚੇਂਜ ਹੋਏਗਾ ਕਿ ਹਾਂ ਯਾਰ, ਸਾਡੀ ਸੁਰੱਖਿਆ ਵਾਸਤੇ ਵੀ ਕੋਈ ਹੈ, ਸਰਕਾਰ ਸਾਡੇ ਵਾਸਤੇ ਵੀ ਕੁਛ ਸੋਚ ਰਹੀ ਹੈ। ਬਹੁਤ ਵਧੀਆ ਉਪਰਾਲਾ ਹੈ, ਸ਼ਲਾਘਾਯੋਗ ਹੈ।
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਦੇਖੋ ਇਹ ਟਰੱਕ ਡਰਾਈਵਰਾਂ ਵਾਸਤੇ ਵਿਚਾਰੇ ਦਿਨ ਰਾਤ ਮਰਦੇ ਆ, ਰੋਡ 'ਤੇ ਚੱਲਦੇ ਆ। ਇਹ ਮੋਦੀ ਸਰਕਾਰ ਨੇ ਇਹੋ ਜਿਹਾ ਪੁੱਠਾ ਕਾਨੂੰਨ ਬਣਾ ਲਿਆ ਵੀ ਪੁੱਛੋ ਨਾ ਕੁਛ। ਟਰੱਕ ਡਰਾਈਵਰਾਂ ਵਾਸਤੇ ਤਾਂ ਬਿਲਕੁਲ ਹੀ ਖਤਮ ਕਰਿਆ ਵਾ। ਹੁਣ ਜੇ ਟਰੱਕ ਡਰਾਈਵਰ ਕੇ ਪਾਸ 7 ਲੱਖ ਰੁਪਈਆ ਹੋਏਗਾ, ਉਹ ਆਪਣੀ ਗੱਡੀ ਨਹੀਂ ਪਾਲੇਗਾ। 10-10 ਹਜ਼ਾਰ ਰੁਪਏ ਦਾ ਵਿਚਾਰਿਆਂ ਦੀ ਤਨਖਾਹ ਹੈ, ਉਹਨਾਂ ਕੇ ਆਪਣੇ ਬੱਚਿਆਂ ਦੀ ਫੀਸਾਂ ਨਹੀਂ ਭਰੀ ਜਾਂਦੀਆਂ। ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ, ਉੱਥੋਂ ਵੀ ਹਟਾ ਦਿੰਦੇ ਆ। ਇਹ ਮੋਦੀ ਸਰਕਾਰ ਇੰਨੀ ਗਲਤ ਕਰ ਰਹੀ ਹੈ ਨਾ, ਬਹੁਤ ਜ਼ਿਆਦਾ। ਇੱਕ ਪਾਸੇ ਸਾਡੀ ਇਹ ਪੰਜਾਬ ਦੀ ਮਾਨ ਸਰਕਾਰ ਹੈ ਜਿਹੜੀ ਟਰੱਕ ਡਰਾਈਵਰਾਂ ਦੀ ਸਹੂਲਤਾਂ ਵਾਸਤੇ ਰੋਡ 'ਤੇ ਜਿੱਦਾਂ ਕਿਤੇ ਕਿਤੇ ਗੱਡੀ ਖਰਾਬ ਹੋ ਜਾਂਦੀ ਹੈ ਜਾਂ ਕੋਈ ਹੋਈ ਹੈ, ਇੱਕ ਹੈਲਥ ਨੰਬਰ ਖੋਲ੍ਹ ਦਿਆ ਭਗਵੰਤ ਮਾਨ ਸਾਹਿਬ ਨੇ ਵੀ ਜਿੱਥੇ ਵੀ ਗੱਡੀ ਖੜ੍ਹੀ ਹੈ ਫੋਨ ਕਰੋ ਤੁਸੀਂ, ਐਟ ਏ ਟਾਈਮ ਤੁਹਾਡੇ ਕੋਲ ਐਂਬੂਲੈਂਸ ਪਹੁੰਚੇਗੀ, ਤੁਹਾਡੇ ਕੋਲ ਸੜਕ ਸੁਰੱਖਿਆ ਪਹੁੰਚੇਗੀ। ਇੱਕ ਪਾਸੇ ਮੋਦੀ ਸਰਕਾਰ ਹੈ, ਦੇਖ ਲਓ ਤੁਸੀਂ ਟਰੱਕ ਡਰਾਈਵਰਾਂ ਦੇ ਕਿੰਨੇ ਖਿਲਾਫ ਜਾ ਰਹੀ ਹੈ, ਔਰ ਇੱਧਰ ਪੰਜਾਬ ਸਰਕਾਰ ਹੈ ਜਿਹੜੀ ਟਰੱਕ ਡਰਾਈਵਰਾਂ ਦੇ ਹਿੱਤਾਂ ਬੈਠੀ ਹੈ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਸੁਰੱਖਿਆ ਫੋਰਸ ਦਾ ਜਿਹੜਾ ਗਠਨ ਕੀਤਾ ਮਾਨ ਸਰਕਾਰ ਵੱਲੋਂ, ਇਹਦਾ ਕੀ ਫਾਇਦਾ ਹੋਊਗਾ?
ਇਹਦਾ ਫਾਇਦਾ ਇੱਦਾਂ ਹੀ ਦੇਖੋ, ਹੁਣ ਰੋਡ 'ਤੇ ਰਾਤ ਬਰਾਤ ਗੱਡੀ ਖੜ੍ਹੀ ਆ, ਸੁੰਨਸਾਨ, ਡਰਾਈਵਰ ਇਕੱਲਾ ਵਿਚਾਰਾ, ਅੱਜ ਕੱਲ੍ਹ ਕੰਡਕਟਰ ਵੀ ਨਹੀਂ ਮਿਲਦੇ ਹੈ, ਡਰਾਈਵਰ ਇਕੱਲੇ ਇਕੱਲੇ ਚੱਲਦੇ ਹੈ, ਅਤੇ ਉਹਨੂੰ ਵਿਚਾਰੇ ਨੂੰ ਆਪਣਾ ਗੱਡੀ ਨਹੀਂ ਦੇਖੇਗਾ ਜਾਂ ਮਾਲਕ ਨਹੀਂ ਦੇਖੇਗਾ। ਇਹ ਜਿੱਦਾਂ ਸੁਰੱਖਿਆ ਆਏਗੀ ਉਸਕੋ, ਉਹਦੇ ਹੌਸਲੇ ਬੁਲੰਦ ਹੋ ਜਾਣਗੇ ਵੀ ਮੈਂ ਬਹੁਤ ਵਧੀਆ ਸੁਰੱਖਿਆ ਇਸ ਟਾਈਮ। ਹਾਂ ਜੀ, ਅਤੇ ਇੱਕ ਇੱਦਾਂ ਵੀ ਸੜਕ ਸੁਰੱਖਿਆ 'ਚ ਇਹ ਫਾਇਦਾ ਵੀ ਜਿੱਦਾਂ ਹੁਣ ਗੱਡੀ ਖੜ੍ਹੀ ਹੈ, ਡਰਾਈਵਰ ਨੂੰ ਵਿਚਾਰੇ ਨੂੰ ਨਾ ਰੱਬ ਕਰੇ ਕੋਈ ਕਿਸੇ ਗੱਲ ਕੋਈ ਕਾਂਡ ਹੋ ਜੇ, ਉਹਨੂੰ ਹੈਲਪ ਵਾਸਤੇ ਮਤਲਬ ਜਿੱਦਾਂ ਟਰੱਕ ਡਰਾਈਵਰਾਂ ਨੂੰ ਜਾਂ ਵਿਚਾਰੇ ਆਮ ਲੋਕਾਂ ਨੂੰ, ਪਬਲਿਕ ਨੂੰ ਹੈਲਪ ਮਿਲਦੀ ਆ, ਉੱਦਾਂ ਡਰਾਈਵਰਾਂ ਨੂੰ ਵੀ ਹੈਲਪ ਮਿਲੇਗੀ। ਇਹ ਮਾਨ ਸਰਕਾਰ ਨੇ ਇੰਨਾ ਵਧੀਆ ਉਪਰਾਲਾ ਕੀਤਾ, ਮੈਂ ਕਹਿੰਦਾ ਵੀ ਬਹੁਤ ਵਧੀਆ ਉਪਰਾਲਾ ਕੀਤਾ ਵੀ ਜਿੱਦਾਂ ਹੁਣ ਟਰੱਕ ਡਰਾਈਵਰ ਆ ਵਿਚਾਰੇ ਕਿਤੇ ਸਮਝ ਲਓ ਨਾ ਪਰਮਾਤਮਾ ਕਰੇ ਵੀ ਇਹੋ ਜਿਹਾ ਕੰਮ ਕਿਸੇ ਗੱਲ ਹੋਏ, ਕੋਈ ਐਕਸੀਡੈਂਟ ਹੋ ਜੇ। ਹੁਣ ਪਿੱਛੇ ਜਿਹੇ ਦੇਖਿਆ ਸੀਗਾ ਤੁਸੀਂ, ਸਾਧੂਗੜ੍ਹ ਕੋਲ ਗੱਡੀ ਪਲਟ ਗਈ ਸੀਗੀ ਸੇਬਾਂ ਦੀ। ਹੁਣ ਜੇ ਪਹਿਲਾਂ ਹੈਲਥ ਵਾਲਾ ਹੋਇਆ ਵਾ ਹੁੰਦਾ ਕੰਮ ਤਾਂ ਉਸਕੇ ਸੇਬ ਵਿਚਾਰੇ ਕੇ ਬਚਣੇ। ਹਾਲਾਂਕਿ ਪੰਜਾਬੀਆਂ ਨਾਲ ਫਿਰ ਵੀ ਹੌਸਲਾ ਦਿਲ ਦਿਖਾਈ ਹੈ, ਹੌਸਲਾ ਕਰਕੇ ਪੰਜਾਬੀਆਂ ਨੇ ਉਹਨੂੰ ਪੈਸੇ ਦਵਾਏ ਹੈ ਡਰਾਈਵਰ ਨੂੰ, ਪਰ ਲੇਕਿਨ ਕੇਂਦਰ ਸਰਕਾਰ ਨੇ ਕਿਆ ਕਰਿਆ? ਕੁਛ ਵੀ ਨਹੀਂ ਕਰਿਆ। ਇਹ ਜਿਹੜੀ ਮਾਨ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਮੈਂ ਕਹਿੰਦਾ ਵੀ ਭਗਵੰਤ ਮਾਨ ਜੁਗ ਜੁਗ ਜੀਵੇ, ਜਵਾਨੀਆਂ ਮਾਣੇ। ਸਾਡੇ ਕਨੀ ਅੰਦਰਲੇ ਦਿਲ ਤੋਂ ਦੁਆ ਵੀ ਮਾਨ ਸਰਕਾਰ ਸਦਾ ਚੜ੍ਹਦੀ ਕਲਾ 'ਚ ਰਹੇ।
ਮੈਂ ਕਰਮਜੀਤ ਸਿੰਘ ਹੁਲਕਾ ਸਾਰੇ ਦੇਸ਼ ਵਾਸੀਆਂ ਨੂੰ ਇਹਦੀ ਬਹੁਤ ਬੜੀ ਮੁਬਾਰਕਾਂ ਦਊਂਗਾ ਮੇਰੇ ਵੱਲੋਂ। ਹਰੇਕ ਬੰਦੇ ਦੀ ਆਪਣੀ ਸੋਚ ਹੈ ਵੀਰ। ਹੁਣ ਤੁਸੀਂ ਦੇਖੋ, ਇੱਕ ਐਂਬੂਲੈਂਸ ਨੂੰ ਫੋਨ ਕਰਨਾ ਤੇ ਉਹ ਕਿੱਥੇ ਹੈ, ਕੀ ਹੈ, ਘੱਟ ਸੀ। ਐਕਸੀਡੈਂਟ ਬਹੁਤ ਹੋ ਰਹੇ ਹੈ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਹੀ ਹੈ। ਹੁਣ ਇਲੈਕਟ੍ਰੀਕਲ ਗੱਡੀ ਆ ਰਹੀ ਹੈ, ਦੁਨੀਆ ਭਰ ਦੀ ਟ੍ਰੈਫਿਕ ਹੋਣੀ ਹੈ, ਦੇਖਿਓ ਜਾਇਓ। ਹੁਣ ਜਿਹੜੀ ਨੇ 144 ਗੱਡੀ ਖਰੀਦੀ ਹੈ ਜੋ ਦੁਬਈ ਦੀ ਨਕਲ 'ਤੇ ਹੈ, ਹਰ ਉਹਦੇ ਵਿੱਚ ਕੈਮਰੇ ਲੱਗੇ ਨੇ, ਹਰ ਉਹ 30 ਕਿਲੋਮੀਟਰ 'ਤੇ ਖੜੂਗੀ, ਜਿਹੜੀ ਨੇੜੇ ਹੋਊਗੀ ਉਸੇ ਟਾਈਮ ਐਕਸੀਡੈਂਟ 'ਤੇ ਬੰਦੇ ਨੂੰ ਚੱਕ ਕੇ ਪਹਿਲਾਂ ਹਸਪੀਟਲ ਲਿਆਊਗੀ, ਉਸ ਤੋਂ ਬਾਅਦ ਸੁਰੱਖਿਆ ਕਰੂਗੀ ਰੋਡ ਦੀ। ਦੇਖੋ, ਇਸ 'ਤੇ ਬੜੀ ਕਿਆ ਖੁਸ਼ਖਬਰੀ ਹੋ ਸਕਦੀ ਹੈ। ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਸਾਨੂੰ ਮਾਨ ਵਰਗਾ CM ਨਹੀਂ ਮਿਲਣਾ ਕਿਤੇ, ਤੁਸੀਂ ਟੋਲੋ ਤੁਹਾਨੂੰ ਨਹੀਂ ਮਿਲਣਾ। ਫਿਰ ਜੇ ਕੋਈ ਦਾਰੂ ਗਲਤ ਪੀ ਕੇ ਆਂਦਾ, ਉਹ ਵੀ ਚੈੱਕ ਕਰ ਸਕਦੀ ਹੈ, ਲੋਕਾਂ ਨੂੰ ਡਰ ਹੋਊਗਾ। ਹੁਣ ਚੰਡੀਗੜ੍ਹ ਅਸੀਂ ਕਿਉਂ ਬੈਲਟ ਲਾਉਂਦੇ ਹਾਂ ਜਾ ਕੇ, ਕਿਉਂ ਲਾਉਂਦੇ ਹਾਂ? ਸਾਨੂੰ ਡਰ ਹੈ ਵੀ ਕੈਮਰੇ ਲੱਗੇ ਹੈ, ਸਾਡਾ ਚਲਾਨ ਘਰੇ ਚਲੇ ਜਾਊਗਾ। ਦਾਰੂ ਵਾਲਿਆਂ ਵਾਸਤੇ ਠੀਕ ਹੈ, ਦਾਰੂ ਅਸੀਂ ਵੀ ਪੀਂਦੇ ਹਾਂ, ਅਨਲਿਮਟਿਡ ਜਿਹੜੇ ਦਾਰੂ ਪੀਂਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਕੁ ਜਾਗਰਤ ਹੋ ਜਾਊਗਾ, ਇਹ ਫਾਇਦਾ ਜੀ।
ਤੇ ਟਰੱਕ ਡਰਾਈਵਰਾਂ ਵਾਲਿਆਂ ਦਾ ਕੀ ਫਾਇਦਾ ਹੋਊਗਾ ਇਸ ਵੇਲੇ? ਕਿਉਂਕਿ ਲਗਾਤਾਰ ਇਹ ਵੀ ਗੱਲ ਚੱਲ ਰਹੀ ਸੀ ਪਿੱਛੇ ਵੀ ਸੈਂਟਰ ਸਰਕਾਰ ਨੇ ਹਿੱਟ ਐਂਡ ਰਨ ਕਾਨੂੰਨ ਪਾਸ ਕਰਤਾ ਵੀ ਉਹਦੇ ਤੇ ਵੀ ਲਗਾਤਾਰ ਘਮਾਸਾਨ ਮੱਚਿਆ।
ਦੇਖੋ, ਜਿਹੜਾ ਮੋਦੀ ਨੇ ਕਾਨੂੰਨ ਪਾਸ ਕਰਿਆ ਸੀ ਉਹ ਜ਼ਿਆਦਾ ਧੱਕਾ ਸੀ, ਥੋੜ੍ਹਾ ਹੋਣਾ ਚਾਹੀਦਾ ਸੀ। ਹੁਣ ਉਹ 10 ਲੱਖ ਦਾ ਜੁਰਮਾਨਾ, ਚਲੋ ਡਰਾਈਵਰ ਗਲਤੀ ਕਰਦਾ, ਉਹਨੂੰ ਪਤਾ ਵੀ ਮੈਨੂੰ ਮਾਰ ਨਾ ਦੇਣ, ਦੌੜਦਾ ਉਹ, ਗੱਡੀ ਤਾਂ ਉੱਥੇ ਖੜ੍ਹੀ ਹੈ, ਮਾਲਕ ਤਾਂ ਖੜ੍ਹਿਆ ਰੋਡ 'ਤੇ, ਉਹਨੂੰ ਪਤਾ ਲੱਗ ਜੂਗਾ ਵੀ ਕੌਣ ਡਰਾਈਵਰ ਹੈ। ਪਰ ਉਹ ਜ਼ਿਆਦਾ ਧੱਕਾ ਸੀ ਮੋਦੀ ਨੇ ਤਾਂ ਲਿਆਉਣ 'ਤੇ ਲੋਕ ਰੋਡਾਂ 'ਤੇ ਘਸਾ ਤੇ, ਪੈਟਰੋਲ ਪੰਪ ਨਹੀਂ, ਪੈਟਰੋਲ ਪੰਪਾਂ 'ਤੇ ਤੇਲ ਨਹੀਂ ਮਿਲਿਆ, ਹਾਹਾਕਾਰ ਮਚੀ ਹੈ। ਹੁਣ ਹੋਰ ਮਚੂਗੀ, ਹਾਲੇ ਵੀ ਇਹ ਕਾਨੂੰਨ ਦਾ ਰੌਲਾ ਚੱਲ ਰਿਹਾ। ਇੱਧਰ ਭਗਵੰਤ ਮਾਨ ਦੇਖੋ ਰੋਡਾਂ 'ਤੇ ਸੁਰੱਖਿਆ ਵਧਾ ਰਿਹਾ, SSB ਲਗਾ ਰਿਹਾ ਤੇ ਕਿੰਨਾ ਫਾਇਦਾ ਕਰ ਰਿਹਾ। ਮੋਦੀ ਨੁਕਸਾਨ ਕਰ ਰਿਹਾ ਪੂਰੇ ਦੇਸ਼ ਦਾ, ਭਗਵੰਤ ਮਾਨ ਸੁਰੱਖਿਆ ਦੇ ਰਿਹਾ। ਤੁਹਾਨੂੰ ਇਹੋ ਜਿਹੇ ਤਾਂ PM ਚਾਹੀਦੇ ਸਾਡੇ ਮਾਨ ਵਰਗੇ ਤਾਂ। ਦੇਖੋ, ਅੱਜ ਪੰਜਾਬ ਦਾ ਚਹੇਤਾ ਸਾਡਾ ਮਾਨ ਬਹੁਤ ਵਧੀਆ ਕੰਮ ਕਰ ਰਿਹਾ, ਇਹਦੇ ਵਰਗੇ ਕੰਮ ਸਾਨੂੰ ਕਿਤੇ ਨਹੀਂ ਦਿਖੇ।
ਮੈਂ ਤਾਂ ਇਹੀ ਕਹੂੰਗਾ ਵੀ ਭਗਵੰਤ ਮਾਨ ਵਧੀਆ ਕਰ ਰਿਹਾ, ਮੋਦੀ ਪਬਲਿਕ ਨੂੰ ਰੋਡ ਤੇ ਥੱਲੇ ਲਟਾ ਰਿਹਾ, ਇਹ ਸੁਰੱਖਿਆ ਦੇ ਰਿਹਾ, ਇਹਦੇ ਵਰਗਾ ਸਾਨੂੰ ਨਹੀਂ ਮਿਲਣਾ ਕਿਤੇ। ਸਾਨੂੰ ਬੜੀ ਖੁਸ਼ੀ ਹੈ ਜਿਹੜੀ ਇਹ ਸਿਕਿਉਰਿਟੀ ਵਧਾਈ ਹੈ, 144 ਗੱਡੀਆਂ ਲਾਈਆਂ, ਐਂਬੂਲੈਂਸ ਦਾ ਵੀ ਕੰਮ ਕਰੂਗੀ, ਸਿਕਿਉਰਿਟੀ ਵੀ ਕੰਮ ਕਰੂਗੀ ਰਾਤ ਦਿਨ ਦੀ। ਮੈਂ ਤਾਂ ਇਹ ਕਹੂੰਗਾ, ਮੈਂ ਪੂਰੀ ਖਬਰ ਨਹੀਂ ਪੜ੍ਹੀ, ਅਗਰ 24 ਘੰਟੇ ਦੀ ਲਾ ਦੇ ਇਹ, ਫਿਰ ਤਾਂ ਇਹ ਜਮਾਂ ਹੀ ਰੱਬ ਬਣ ਗਿਆ ਸਾਡੇ ਪੰਜਾਬ ਦਾ।
ਤੇ ਗੱਲ ਕਰੀਏ ਜਿੱਦਾਂ ਟਰੱਕ ਡਰਾਈਵਰਸ ਹੁੰਦੇ ਸੀਗੇ, ਉਹਨਾਂ ਨੂੰ ਡਰ ਹੁੰਦਾ ਸੀਗਾ ਜਦੋਂ ਮੰਨ ਲਓ ਕੋਈ ਗੱਡੀ ਪਲਟ ਜਾਂਦੀ ਸੀਗੀ ਜਾਂ ਕੋਈ ਮੰਨ ਲਓ ਜ਼ਖਮੀ ਵੀ ਹੋ ਗਿਆ ਕੋਈ ਡਰਾਈਵਰ, ਕਿਉਂਕਿ ਅੱਜ ਕੱਲ੍ਹ ਤਾਂ ਬਿਨਾਂ ਕੰਡਕਟਰ ਤੋਂ ਵੀ ਟਰੱਕ ਵਾਲੇ ਘੁੰਮਦੇ ਆ।
ਚੱਲਦੇ ਆ ਜੀ।
ਕੀ ਕੀ ਲੱਗਦਾ ਵੀ ਟਰੱਕ ਡਰਾਈਵਰਾਂ ਦਾ ਇਹ 'ਚ ਕੀ ਫਾਇਦਾ ਹੋਊ?
ਟਰੱਕ ਡਰਾਈਵਰ ਦਾ ਦੇਖੋ ਹੋਰ ਇਹ ਤੋਂ ਬੜਾ ਕੀ ਫਾਇਦਾ, ਇਕੱਲਾ ਡਰਾਈਵਰ ਜਾ ਰਿਹਾ, ਕਿਤੇ ਮਾੜਾ ਮੋਟਾ ਪਲਟ ਗਈ, ਅਗਲਾ ਹਾਹਾਕਾਰ ਮਚ ਰਿਹਾ, ਯਾਰ ਮੈਂ ਕੀ ਕਰਾਂ। ਉਹ ਜਿਹਦੇ ਕਾਲ ਕਰੋ, ਇਹ ਆਪੇ ਸਾਈਡ 'ਚ ਕਰਾਉਣਗੇ, ਸਿਕਿਉਰਿਟੀ ਲਾਉਣਗੇ ਪਿੱਛੇ। ਉਹ ਕਹਿੰਦੇ ਅਸੀਂ ਉਹ ਰੱਖੇ ਹੋਏ ਆ ਵੀ ਐਕਸੀਡੈਂਟ ਨਾ ਹੋਏ, ਅੱਗੇ ਉਹਨਾਂ ਨੇ ਲਾ ਦੇਣਾ, ਪਿੱਛੇ ਲਾ ਦੇਣਾ, ਗੱਡੀ ਨੂੰ ਸਾਈਡ 'ਚ ਕਰਾ ਦੇਣਾ। ਹੋਰ ਡਰਾਈਵਰ ਨੂੰ ਹੋਰ ਕੀ ਚਾਹੀਦਾ? ਮਾਲਕ ਵੀ ਖੁਸ਼, ਜਿਹੜੇ ਡਰਾਈਵਰ ਦਾ ਮਾਲਕ ਹੈ ਗੱਡੀ ਦਾ, ਉਹਨੂੰ ਵੀ ਐ ਵੀ ਸੁਰੱਖਿਆ ਖੜ੍ਹੀ ਹੈ ਸਾਡੀ ਪੰਜਾਬ 'ਚ, ਉਹ ਸਾਂਭੂਗੀ ਡਰਾਈਵਰ ਨੂੰ। ਮੈਂ ਤਾਂ ਕਹੂੰਗਾ ਡਰਾਈਵਰ ਤੇ ਟਰਾਂਸਪੋਰਟਾਂ ਵਾਸਤੇ ਬਹੁਤ ਬੜੀ ਖੁਸ਼ਖਬਰੀ ਇਹ, ਮੇਰਾ ਜਿਹੜੀ ਸੋਚਣੀ ਹੈ, ਬਾਕੀ ਰੱਬ ਜਾਣਦਾ।